ਸਤਿ ਸ੍ਰੀ ਅਕਾਲ ਦੋਸਤੋ, ਬਸ 5 ਮਿੰਟ ਵਿੱਚ ਤੁਹਾਡਾ ਬਹੁਤ ਬਹੁਤ ਨਿੱਘਾ ਸਵਾਗਤ ਹੈ। ਗੱਲ ਤੇ ਆਪਾਂ ਸਿਆਸਤ ਦੀ ਤੋਰੀ ਹੋਈ ਹੈ, ਸਿਆਸਤ ਤੇ ਚੋਣਾਂ, ਚੋਣਾਂ ਦਾ ਜਿਹੜਾ ਮਾਹੌਲ ਹੈ ਭਖਦਾ ਜਾ ਰਿਹਾ, ਚੋਣ ਦੰਗਲ ਭਖਦਾ ਜਾ ਰਿਹਾ ਔਰ ਹੁਣ ਜਿਹੜੀ ਲੜਾਈ ਹੈ ਉਹ ਫੈਸਲਾ ਕੁਨ ਰਾਊਂਡ ਵਿੱਚ ਪਹੁੰਚ ਰਹੀ ਹੈ। ਪੰਜਾਬ ਵਿੱਚ 7 ਮਈ ਨੂੰ ਜਿਹੜੇ 13 ਲੋਕ ਸਭਾ ਸੀਟਾਂ ਨੇ ਉਹਨਾਂ ਦੀ ਨੋਟੀਫਿਕੇਸ਼ਨ ਹੋ ਜਾਵੇਗੀ। 14 ਮਈ ਤੱਕ ਨੋਮੀਨੇਸ਼ਨਾਂ ਭਰੀਆਂ ਜਾਣਗੀਆਂ, 15 ਨੂੰ ਸਕਰੂਟਨੀ ਹੋਏਗੀ ਤੇ 17 ਮਈ ਨੂੰ ਵਿਡਰਾਅਲ ਹੋ ਜਾਏਗੀ ਤੇ ਉਸ ਤੋਂ ਬਾਅਦ 1 ਜੂਨ ਨੂੰ ਵੋਟਾਂ ਪੈ ਜਾਣਗੀਆਂ ਤੇ 4 ਜੂਨ ਨੂੰ ਪਤਾ ਲੱਗ ਜਾਵੇਗਾ ਕਿ ਪੰਜਾਬ ਨੇ ਕਿਹਨਾਂ 13 ਲੋਕਾਂ ਤੇ ਆਪਣੀ ਉਂਗਲ ਰੱਖੀ ਹੈ, ਹੱਥ ਰੱਖਿਆ ਹੈ ਔਰ ਉਹਨਾਂ ਨੂੰ ਆਪਣਾ ਨੁਮਾਇੰਦਾ ਐਲਾਨਿਆ ਹੈ। ਇੱਕ ਗੱਲ ਬੜੀ ਅਚੰਭੇ ਵਾਲੀ ਲੱਗਦੀ ਹੈ ਮੈਨੂੰ, ਤਾਂ ਬਹੁਤ ਅਚੰਭੇ ਵਾਲੀ ਲੱਗੀ ਕਿ ਹਾਲੇ ਤੱਕ ਦੇਖੋ 13 ਸੀਟਾਂ ਨੇ ਔਰ ਇਸ ਵਾਰ ਪੰਜਾਬ ਦੀਆਂ ਜਿਹੜੇ ਚਾਰ ਮੇਨ ਪੋਲੀਟੀਕਲ ਪਾਰਟੀਆਂ ਨੇ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ, ਇਹ ਸਾਰੇ ਹੀ ਇੱਕ ਦੂਜੇ ਤੋਂ ਇੰਡੀਪੈਂਡੈਂਟ ਹੋ ਕੇ ਸਾਰੀਆਂ ਸੀਟਾਂ ਤੇ ਚੋਣਾਂ ਲੜ ਰਹੇ ਨੇ। ਇਸ ਦਾ ਮਤਲਬ ਹੋਇਆ ਕਿ ਚਾਰ ਪਾਰਟੀਆਂ ਵੱਲੋਂ 52 ਉਮੀਦਵਾਰ ਹੋਣਗੇ। ਸੋ 52 ਵਿੱਚੋਂ 47 ਦੇ ਨਾਮ ਐਲਾਨ ਕਰ ਦਿੱਤੇ ਜਾ ਚੁੱਕੇ ਨੇ ਔਰ ਬਾਕੀ ਪੰਜ ਉਮੀਦਵਾਰ ਰਹਿ ਗਏ ਨੇ, ਜਿਨ੍ਹਾਂ ਵਿੱਚੋਂ ਚਾਰ ਬੀਜੇਪੀ ਨੇ ਤੇ ਇੱਕ ਕਾਂਗਰਸ ਨੇ ਹਲੇ ਜਿਸ ਦਾ ਐਲਾਨ ਕਰਨਾ ਹੈ। ਇਸ ਤੋਂ ਬਿਨਾਂ, ਇਹਨਾਂ ਚਾਰ ਪਾਰਟੀਆਂ ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਪਾਰਟੀ, ਬਹੁਜਨ ਸਮਾਜ ਪਾਰਟੀ, ਕਮਿਊਨਿਸਟ ਪਾਰਟੀ ਮਾਰਕਸਿਸਟ ਤੇ ਹੋਰ ਜਿਹੜੇ ਆਜ਼ਾਦ ਉਮੀਦਵਾਰ ਹੋਣਗੇ, ਉਹ ਵੀ ਇਸ ਚੋਣ ਦੰਗਲ ਵਿੱਚ ਸ਼ਾਮਲ ਹੋਣਗੇ। ਸੋ ਉਹਨਾਂ ਦੇ ਨਾਮ ਵੀ ਜਲਦੀ ਫਾਈਨਲ ਹੋ ਜਾਣਗੇ, ਪਤਾ ਲੱਗ ਜਾਵੇਗਾ ਕਿ ਕੌਣ-ਕੌਣ ਚੋਣ ਲੜ ਰਿਹਾ ਹੈ, ਕੀ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਕੀ ਬਲੌਰ ਸਿੰਘ ਬਠਿੰਡੇ ਤੋਂ ਚੋਣ ਲੜ ਰਹੇ ਨੇ ਤੇ ਜਾਂ ਹੋਰ ਕਈ ਆਜ਼ਾਦ ਉਮੀਦਵਾਰ, ਕੌਣ-ਕੌਣ ਆਜ਼ਾਦ ਉਮੀਦਵਾਰ ਨੇ ਔਰ ਕੌਣ-ਕੌਣ ਸਿਮਰਨਜੀਤ ਸਿੰਘ ਮਾਨ ਦੇ ਬਿਨਾਂ ਉਹਨਾਂ ਦੀ ਪਾਰਟੀ ਵੱਲੋਂ ਚੋਣ ਲੜ ਰਹੇ ਨੇ। ਸੋ ਇਹ ਸਾਰੀਆਂ ਗੱਲਾਂ 14 ਮਈ ਤੱਕ ਕਾਫੀ ਹੱਦ ਤੱਕ ਕਲੀਅਰ ਹੋ ਜਾਣਗੀਆਂ ਔਰ 17 ਮਈ ਤੱਕ ਤਾਂ ਬਿਲਕੁਲ ਸਪਸ਼ਟ ਪਿਕਚਰ ਸਾਹਮਣੇ ਆ ਜਾਵੇਗੀ। ਪਰੰਤੂ ਇੱਕ ਚੀਜ਼ ਦੀ ਕਮੀ ਮਹਿਸੂਸ ਹੁੰਦੀ ਰਹੇਗੀ ਕਿ ਕੋਈ ਵੀ ਸਾਬਕਾ ਫੌਜੀ ਇਹਨਾਂ ਇਲੈਕਸ਼ਨਾਂ ਦੇ ਰਨ ਵਿੱਚ ਨਹੀਂ ਹੈ। ਬੜੀ ਹੈਰਾਨਗੀ ਦੀ ਗੱਲ ਹੈ ਕਿ ਪੰਜਾਬ ਕੋਲੇ ਇੱਕ ਬਹੁਤ ਵੱਡੀ ਔਰ ਡਿਸਟਿੰਗੁਇਸ਼ਡ ਐਕਸ ਸਰਵਿਸਮੈਨ ਦਾ ਸਟਰੈਂਥ ਹੈ, ਪਾਪੂਲੇਸ਼ਨ ਹੈ, ਬਹੁਤ ਸਾਰੇ Air Chief Marshal, generals, lieutenant generals, major generals, brigadiers, colonels ਤੇ ਹੋਰ ਬਹੁਤ ਸਾਰੇ ਅਹੁਦਿਆਂ ਤੇ ਰਹਿ ਚੁੱਕੇ ਨੇਵੀ ਦੇ, ਏਅਰ ਫੋਰਸ ਦੇ ਆਫੀਸਰ ਨੇ, ਜਵਾਨ ਨੇ, ਹੋਰ ਨੇ, ਪਰ ਕੋਈ ਵੀ ਚੋਣ ਅਖਾੜੇ ਵਿੱਚ ਆਉਣ ਨੂੰ ਤਿਆਰ ਨਹੀਂ। ਇਹ ਬੜੀ ਹੈਰਾਨੀਜਨਕ ਗੱਲ ਹੈ। ਕੁਝ ਦਿਨ ਪਹਿਲਾਂ ਜਦੋਂ ਇੱਕ ਕਿਤਾਬ ਦਾ ਵਿਮੋਚਨ ਹੋਣਾ ਸੀ, ਘੁੰਡ ਚੁਕਾਈ ਹੋਣੀ ਸੀ, ਉੱਥੇ Air Chief Marshal BS Dhanoa, ਸੱਤ ਲੈਫਟੀਨੈਂਟ ਜਨਰਲ ਤੇ ਹੋਰ ਬਹੁਤ ਸਾਰੇ ਆਰਮੀ ਦੇ ਆਫੀਸਰ, ਐਕਸ ਆਫੀਸਰ ਇਕੱਠੇ ਹੋਏ ਸਨ। ਜਦੋਂ ਪੰਜਾਬ ਕੋਲੇ ਇੰਨੀ ਰਿਚ ਕ੍ਰੌਪ ਹੈ ਐਕਸ ਸਰਵਿਸਮੈਨ ਦੀ, ਜਿਹੜੇ ਡਿਸਟਿੰਗੁਇਸ਼ ਜਿਨ੍ਹਾਂ ਦਾ ਕੈਰੀਅਰ ਹੈ, ਜਿਨ੍ਹਾਂ ਦੀ ਬਹੁਤ ਪ੍ਰਾਪਤੀਆਂ ਰਹੀਆਂ ਨੇ, ਜਿਨ੍ਹਾਂ ਦੀ ਬਹਾਦਰੀ ਦੇ ਲੋਕ ਸੋਹਲੇ ਗਾਉਂਦੇ ਨੇ, ਤਾਂ ਉਹ ਕਿਉਂ ਸਿਆਸਤ ਵੱਲ ਮੂੰਹ ਨਹੀਂ ਕਰਦੇ? ਇਹ ਇੱਕ ਸੋਚਣ ਵਾਲੀ ਗੱਲ ਹੈ। ਔਰ ਪਹਿਲਾਂ ਜੇ ਤੁਸੀਂ ਪਿੱਛੇ ਮੁੜ ਕੇ ਦੇਖੋ ਤਾਂ ਇੱਕ ਸਮਾਂ ਆਇਆ ਸੀ ਜਦੋਂ ਐਕਸ ਸਰਵਿਸਮੈਨ ਨੇ ਇੱਕ ਆਪਣੀ ਦਲ ਬਣਾ ਲਿਆ ਸੀ, ਆਪਣੀ ਪਾਰਟੀ ਬਣਾਈ ਸੀ ਤੇ ਚੋਣਾਂ ਲੜਨ ਦਾ ਐਲਾਨ ਕੀਤਾ ਸੀ। ਤੁਹਾਨੂੰ ਯਾਦ ਹੋਵੇਗਾ, ਰਾਸ਼ਟਰੀ ਰਕਸ਼ਾ ਦਲ ਬਣਿਆ ਸੀ, ਜਿਹਨੇ ਅਸੈਂਬਲੀ ਚੋਣਾਂ ਵੀ ਤੇ ਲੋਕ ਸਭਾ ਚੋਣਾਂ ਵੀ ਲੜੀਆਂ ਸਨ, ਪਰੰਤੂ ਉਹ ਬਹੁਤ ਜਲਦੀ ਹੀ ਸਮਾਪਤ ਹੋ ਗਿਆ ਤੇ ਉਸ ਤੋਂ ਬਾਅਦ ਕੋਈ ਸਿੰਸੀਅਰ ਐਫਰਟ ਵੀ ਨਹੀਂ ਹੋਈ ਕਿ ਫੌਜੀਆਂ ਨੂੰ ਲਾਮਬੰਦ ਕਰਕੇ ਇੱਕ ਸਿਆਸੀ ਪਾਰਟੀ ਦਾ ਰੂਪ ਦੇ ਕੇ, ਤਾਂ ਜੋ ਐਕਸ ਸਰਵਿਸਮੈਨ ਹਮੇਸ਼ਾ ਆਪਣੀਆਂ ਮੰਗਾਂ ਲਈ, ਵਨ ਰੈਂਕ ਵਨ ਪੈਨਸ਼ਨ ਤੇ ਹੋਰ ਚੀਜ਼ਾਂ ਲਈ ਲੜਦੇ ਰਹੇ ਨੇ ਔਰ ਕਾਫੀ ਲੰਬਾ ਸੰਘਰਸ਼ ਵੀ ਉਹਨਾਂ ਨੇ ਕੀਤਾ ਹੈ। ਔਰ ਤੁਹਾਨੂੰ ਯਾਦ ਹੀ ਹੋਵੇਗਾ ਜੋ ਜੰਤਰ ਮੰਤਰ ਵਿੱਚ ਕਿਸਾਨਾਂ ਵਾਂਗੂ ਬਹੁਤ ਦੇਰ ਤੱਕ ਐਕਸ ਸਰਵਿਸਮੈਨ ਬੈਠੇ ਰਹੇ ਸਨ, ਪਰੰਤੂ ਉਹਨਾਂ ਦੀ ਇੱਕ ਸਿਆਸੀਕਰਨ ਉਹਨਾਂ ਨੇ ਨਹੀਂ ਹੋਇਆ ਉਹਨਾਂ ਦਾ। ਇਹ ਇੱਕ ਅਲੱਗ ਜਿਹਾ ਗੱਲ ਹੈ ਜਿਹਦੇ ਬਾਰੇ ਐਕਸ ਸਰਵਿਸਮੈਨ ਖੁਦ ਹੀ ਬੈਠ ਕੇ ਮੰਥਨ ਕਰਕੇ ਆਪਣਾ ਫੈਸਲਾ ਲੈ ਸਕਦੇ ਨੇ ਕਿ ਕੀ ਆਪਣੇ ਹੱਕਾਂ ਲਈ ਉਹਨਾਂ ਨੂੰ ਵੀ ਕੋਈ ਸਿਆਸੀ ਧਿਰ, ਸਿਆਸੀ ਪਾਰਟੀ ਬਣਾਉਣ ਦੀ ਲੋੜ ਹੈ ਜਾਂ ਨਹੀਂ ਹੈ। ਬੇਸ਼ੱਕ ਕਿਸਾਨਾਂ ਨੇ ਤਾਂ ਹਾਲੇ ਤੱਕ ਫੈਸਲਾ ਕੀਤਾ ਹੋਇਆ ਹੈ ਕਿ ਉਹ ਕੋਈ ਸਿਆਸੀ ਪਾਰਟੀ ਨਹੀਂ ਬਣਾਉਣਗੇ। ਪਿਛਲੇ ਅਸੈਂਬਲੀ ਇਲੈਕਸ਼ਨਾਂ ਦੇ ਵੇਲੇ ਬੇਸ਼ੱਕ ਸੰਯੁਕਤ ਕਿਸਾਨ ਮੋਰਚਾ ਤੇ ਇੱਕ ਦੋ ਸੰਸਥਾਵਾਂ ਹੋਰ ਬਣੀਆਂ ਸਨ, ਜਿਨ੍ਹਾਂ ਨੇ ਚੋਣਾਂ ਵੀ ਲੜੀਆਂ ਸਨ, ਪਰੰਤੂ ਉਹਨਾਂ ਨੂੰ ਕੋਈ ਵਿਸ਼ੇਸ਼ ਸਫਲਤਾ ਨਹੀਂ ਸੀ ਮਿਲੀ। ਪਰੰਤੂ ਜਿਹੜੀਆਂ ਰੈਕੋਗਨਾਈਜ਼ਡ ਨੈਸ਼ਨਲ ਪਾਰਟੀਆਂ ਨੇ, ਰੀਜਨਲ ਪਾਰਟੀਆਂ ਨੇ, ਉਹਨਾਂ ਵਿੱਚ ਵੀ ਐਕਸ ਸਰਵਿਸਮੈਨ ਦੀ ਕੋਈ ਖਾਸ ਨੁਮਾਇੰਦਗੀ ਨਾ ਹੋਣਾ ਵੀ ਇੱਕ ਅਲੱਗ ਜਿਹਾ ਵਿਸ਼ਾ ਹੈ, ਕਿਉਂ ਉਹ ਨਹੀਂ ਆ ਰਹੇ? ਜੇ ਪੰਜਾਬ ਦੇ ਇਤਿਹਾਸ ਵੱਲ ਤੁਸੀਂ ਨਜ਼ਰ ਮਾਰ ਕੇ ਦੇਖੋ ਤਾਂ ਮੇਜਰ ਜਨਰਲ ਸਪੈਰੋ, ਉਹ ਕੁਝ ਸਮਾਂ ਲੋਕ ਸਭਾ ਮੈਂਬਰ ਰਹੇ। ਬੇਸ਼ੱਕ ਪੰਜਾਬ ਦੀ ਅਸੈਂਬਲੀ ਵਿੱਚ ਤਾਂ ਕੁਝ ਐਕਸ ਸਰਵਿਸਮੈਨ ਰਹੇ। ਈਵਨ ਪੰਜਾਬ ਦੇ ਪੁਰਾਣੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜੋ ਕਿ ਲੈਫਟੀਨੈਂਟ ਜਨਰਲ ਗੁਰਬਖਸ਼ ਸਿੰਘ ਦੇ ਬਹੁਤ ਨੇੜੇ ਰਹੇ ਸਨ, ਹਰਬਖਸ਼ ਸਿੰਘ ਹੋਰਾਂ ਦੇ ਨੇੜੇ, ਉਹਨਾਂ ਦੇ ਪਰਸਨਲ ਸਟਾਫ ਆਫੀਸਰ ਵੀ ਰਹੇ ਸਨ ਔਰ ਉਹ ਚੀਫ ਮਿਨਿਸਟਰ ਵੀ ਬਣੇ ਔਰ ਉਹਨਾਂ ਦਾ ਕਾਫੀ, ਉਹਨਾਂ ਨੇ ਆਪਣੇ ਫੌਜੀ ਦਿਨਾਂ ਬਾਰੇ ਆਪਣੀ ਕਿਤਾਬਾਂ ਵੀ ਲਿਖੀਆਂ ਤੇ ਜਦੋਂ ਉਹ ਮੁੱਖ ਮੰਤਰੀ ਬਣੇ ਤਾਂ ਉਹਨਾਂ ਦੇ ਨਾਲ ਜਿਹੜੀ ਪਹਿਲੀ ਟੀਮ ਆਫੀਸਰਸ ਦੀ ਸੀ, ਉਹਨਾਂ ਵਿੱਚ ਵੀ ਐਕਸ ਸਰਵਿਸਮੈਨ ਸਨ, ਮਿਸਟਰ ਐਮ.ਐਸ. ਭੁੱਲਰ ਔਰ ਕੈਪਟਨ ਰਤਰਾ, ਵਾਈ.ਐਸ. ਰਤਰਾ। ਸੋ ਕੈਪਟਨ ਕਮਲਜੀਤ ਅਕਾਲੀ ਦਲ ਵੱਲੋਂ ਵੀ ਰਹੇ, ਹੋਰ ਵੀ ਕੁਝ ਆਰਮੀ ਐਕਸ ਸਰਵਿਸਮੈਨ ਰਹੇ, ਲੇਕਿਨ ਇਹ ਨੰਬਰ ਬਹੁਤ ਥੋੜ੍ਹਾ ਹੈ ਜਿੰਨੀ ਕਿ ਪਾਪੂਲੇਸ਼ਨ ਹੈ ਐਕਸ ਸਰਵਿਸਮੈਨ ਦੀ ਉਹਦੇ ਅਨੁਪਾਤ ਵਿੱਚ। ਕਿਉਂ ਐਕਸ ਸਰਵਿਸਮੈਨ ਸਿਆਸਤ ਵਿੱਚ ਹਿੱਸਾ ਨਹੀਂ ਲੈ ਰਹੇ? Because ਉਹ ਵੀ ਸਮਾਜ ਦਾ ਇੱਕ ਜ਼ਰੂਰੀ ਤੇ ਅਨਿੱਖੜਵਾਂ ਅੰਗ ਹਨ। ਉਹਨਾਂ ਦੀ ਬੜੀ ਕੰਟਰੀਬਿਊਸ਼ਨ ਹੈ ਦੇਸ਼ ਸੇਵਾ ਵਿੱਚ, ਤਾਂ ਉਹਨਾਂ ਦਾ ਵੀ ਬਣਦਾ ਹੈ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਸਿਆਸਤ ਵਿੱਚ ਵੀ ਮਿਲੇ, ਤਾਂ ਜੋ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਵੀ ਸਮੇਂ-ਸਮੇਂ ਤੇ ਆਪਣੇ ਆਪ ਆਪਣਾ ਕੇਸ ਪੇਸ਼ ਕਰ ਸਕਣ, ਲੋਕਾਂ ਦੀ ਪਾਰਲੀਮੈਂਟ ਵਿੱਚ ਲਿਆ ਕੇ ਰੱਖ ਸਕਣ, ਦੇਸ਼ ਦੀ ਪਾਰਲੀਮੈਂਟ ਵਿੱਚ ਲਿਆ ਕੇ ਰੱਖ ਸਕਣ। ਚਲੋ, ਮੈਂ ਸੋਚਿਆ ਅੱਜ ਇਹ ਪੱਖ ਵੀ ਤੁਹਾਡੇ ਨਾਲ ਵਿਚਾਰਾਂਗਾ ਤੇ ਤੁਹਾਨੂੰ ਮੈਂ ਇਨਵਾਈਟ ਕਰਦਾ ਕਿ ਤੁਸੀਂ ਆਪਣੇ ਸੁਝਾਅ ਮੈਨੂੰ ਜ਼ਰੂਰ ਲਿਖ ਘੱਲਿਓ, ਤੇ ਤਾਂ ਜੋ ਅਸੀਂ, ਜੇ ਇਹ ਤੁਹਾਨੂੰ ਲੱਗੇ ਇੱਕ ਚੰਗਾ ਮੁੱਦਾ ਹੈ, ਤਾਂ ਦੁਬਾਰਾ ਇਸ ਤੇ ਵਿਚਾਰ ਕਰ ਸਕਾਂਗੇ। ਚਲੋ, ਅੱਜ ਬਸ ਇੰਨਾ ਹੀ, ਇਜਾਜ਼ਤ ਦਿਓ। ਅਗਲੀ ਵਾਰੀ ਫਿਰ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਨਾਲ ਰੂਬਰੂ ਹੋਵਾਂਗਾ। ਤਦ ਤੱਕ ਇਜਾਜ਼ਤ ਦਿਓ, ਖੁਸ਼ ਰਹੋ, ਸਲਾਮਤ ਰਹੋ।